ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਜਿੰਨੇ ਵੀ ਸੂਟ ਰਹਿਣਗੇ, ਸਾਰੇ ਮੈਚਿੰਗ ਸੂਟ ਰਹਿਣਗੇ ਔਰ ਰਾਮਟੈਕਸ ਦੇ ਰਹਿਣਗੇ। ਜਿਹੜੇ ਥਾਨਾਂ ਵਾਲੇ ਸੂਟ ਸੀ, ਉਹਨਾਂ ਦੇ ਵਿੱਚੋਂ ਜਦੋਂ ਸਿੰਗਲ ਸਿੰਗਲ ਪੀਸ ਬਚ ਗਿਆ ਤੇ ਉਹ ਅੱਜ ਅਸੀਂ ਤੁਹਾਨੂੰ ਵੀਡੀਓ ਪਾ ਰਹੇ ਹਾਂ। ਜਿਹੜੀਆਂ ਭੈਣਾਂ ਰਹਿ ਗਈਆਂ, ਉਹ ਲੈ ਲੈਣਗੀਆਂ। ਅਗਰ ਕਿਸੇ ਨੂੰ ਦੁਪੱਟਾ ਚਾਹੀਦਾ ਹੁੰਦਾ ਤਾਂ ਹਰ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਅਸੀਂ ਪ੍ਰੋਵਾਈਡ ਕਰਾਉਣੇ ਆ। ਮਸਲੀਨ ਦਾ ਦੁਪੱਟਾ, ਕੋਟੇ ਦਾ ਦੁਪੱਟਾ, half pure chiffon, full pure chiffon, chinon, semi chinon, full pure chinon, ਜਿਹੜੇ ਵੀ ਮਰਜ਼ੀ, ਔਰਗੈਂਜ਼ਾ, ਸਾਰੇ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਆਪਣੇ ਕੋਲੇ ਅਵੇਲੇਬਲ ਨੇ। ਅਗਰ ਤੁਸੀਂ ਵਾਈਟ ਹੀ ਲੈਣਾ ਹੁੰਦਾ, ਉਦਾਂ ਵਾਈਟ ਲੈ ਸਕਦੇ ਹੋ। ਅਗਰ ਤੁਸੀਂ ਡਾਈ ਕਰਾ ਕੇ ਲੈਣਾ ਤਾਂ ਡਾਈ ਕਰਾ ਕੇ ਲੈ ਸਕਦੇ ਹੁੰਦੇ ਹੋ, ਠੀਕ ਹੈ ਜੀ। ਤੇ ਲਓ ਜੀ, ਜਿਹੜੇ ਜਿਹੜੇ ਵੀ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਹੈਗੇ ਨੇ, ਉਹ ਸਾਰੇ ਮੈਂ ਤੁਹਾਨੂੰ ਦਿਖਾ ਦਿੰਨੀ ਆ। ਸਾਰੇ ਸੂਟ ਰਾਮਟੈਕਸ ਦੇ ਵਿੱਚ ਰਹਿਣਗੇ, ਪ੍ਰਾਈਸ ਅਲੱਗ-ਅਲੱਗ ਰਹੂਗੀ। ਲਓ ਜੀ, ਰਾਮਟੈਕਸ ਦਾ ਸੂਟ ਹੈ ਔਰ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ, ਠੀਕ ਹੈ ਜੀ। ਬੋਟਲ ਗ੍ਰੀਨ ਕਲਰ ਹੈ, ਬਲੈਕ ਨਹੀਂ ਹੈਗਾ। ਵੀਡੀਓ ਦੇ ਵਿੱਚ ਬੇਸ਼ੱਕ ਤੁਹਾਨੂੰ ਬਲੈਕ ਵਰਗਾ ਆ ਰਿਹਾ ਹੋਵੇ, ਪਰ ਹੈਗਾ ਬੋਟਲ ਗ੍ਰੀਨ, ਠੀਕ ਹੈ। ਸਿੰਗਲ ਪੀਸ ਹੈ, 850 ਦਾ ਸੂਟ ਹੈ। ਪਿਓਰ ਕੈਮਰਿਕ ਕਾਟਨ ਰਹੂਗੀ ਜੀ, ਬਿਲਕੁਲ ਵੀ ਉਹ ਥਿੱਕ ਵਾਲੀ ਨਹੀਂ ਹੈਗੀ। ਲਾਈਨਿੰਗ ਦੀ ਲੋੜ ਨਹੀਂ ਹੈ।
ਇੱਥੇ ਸਹੀ ਰੰਗ ਹੈ।
ਲਾਈਨਿੰਗ ਦੀ ਲੋੜ ਨਹੀਂ ਹੈ, ਸੀ ਥਰੂ ਬਿਲਕੁਲ ਨਹੀਂ ਹੈਗਾ। ਇਦਾਂ ਹੀ ਤੁਸੀਂ ਪਾਓ, ਸਮਾਓ ਤੇ ਪਾਓ, ਠੀਕ ਹੈ। ਕੈਮਰਿਕ ਕਾਟਨ ਹੈ, ਪਿਓਰ ਕੈਮਰਿਕ ਕਾਟਨ। ਇਹਦੇ ਵਿੱਚ ਹੀ ਇੱਕ ਤੁਹਾਨੂੰ ਸੂਟ ਮਿਲੂਗਾ ਬਲੂ, ਨੇਵੀ ਬਲੂ ਕਲਰ ਦੇ ਵਿੱਚ, ਠੀਕ ਹੈ ਜੀ। ਲਓ, ਇਹ ਸਾਰੇ ਥਾਨਾਂ ਵਾਲੇ ਸੂਟ ਆ, ਇਹਨਾਂ ਦੇ ਵਿੱਚੋਂ ਜਦੋਂ ਸਿੰਗਲ ਪੀਸ ਰਹਿ ਗਿਆ।
ਇੱਕ ਚਿੱਕ ਚੁੱਕ ਸਲਵਾਰ ਚ ਕਿ?
ਨਹੀਂ ਨਹੀਂ, ਪਲੇਨ ਸਲਵਾਰ ਹੈ। ਨੇਵੀ ਬਲੂ ਕਲਰ ਦਾ ਸੂਟ ਹੈ। ਲਓ ਜੀ, ਖੋਲ ਕੇ ਦਿਖਾ ਦੇਣੀ।
ਆ ਠੀਕ ਹੈ ਰੰਗ ਬਸ।
ਲਓ ਜੀ, ਨੇਵੀ ਬਲੂ ਕਲਰ ਹੈ ਤੇ ਆਹ ਹੈਗਾ ਜੀ ਇਹਦੇ ਨਾਲ ਸਲਵਾਰ ਦਾ ਪੀਸ। 2.5 2.5 ਮੀਟਰ ਦੇ ਪੀਸ ਰਹਿਣਗੇ ਔਰ ਸਾਰੇ ਕੈਮਰਿਕ ਕਾਟਨ ਦੇ ਵਿੱਚ ਹੀ ਰਹਿਣਗੇ। ਬਹੁਤ ਪਿਆਰੀ ਕਾਟਨ ਹੈ, ਬੇਫਿਕਰ ਹੋ ਕੇ ਲੈ ਸਕਦੇ ਹੋ। ਨੈਕਸਟ ਇਹਦੇ ਵਿੱਚ ਇੱਕ ਸੂਟ ਹੈਗਾ ਮਹਿਰੂਨ ਕਲਰ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਇਹ ਆਫ ਵਾਈਟ ਕਲਰ the print ਹੈ ਨਾ, ਇਹ ਬਹੁਤ ਪਿਆਰਾ ਲੱਗਦਾ ਹੈ ਸੂਟ ਦੇ ਵਿੱਚ। ਤੁਸੀਂ ਡਬਲ ਡਾਈ ਦੁਪੱਟਾ ਵੀ ਕਰਾ ਸਕਦੇ ਹੋ ਇਹਦੇ ਨਾਲ, ਠੀਕ ਹੈ ਜੀ, ਕਿਉਂਕਿ ਇਹ ਟੂ ਕਲਰਸ ਦੇ ਵਿੱਚ ਹੀ ਹੈਗਾ ਸੂਟ, ਕਰੀਮ ਤੇ ਮਹਿਰੂਨ। ਲਓ ਜੀ, ਬਹੁਤ ਪਿਆਰੇ ਸੂਟ ਹੈ ਤੇ ਅੱਖਾਂ ਬੰਦ ਕਰਕੇ ਚੱਕਣ ਵਾਲੇ ਸੂਟ ਨੇ ਜੀ। ਲਓ, 850, 800 ਦੇ ਸੂਟ ਹੈ ਇਹ। ਤੇ ਇਹਦੇ ਵਿੱਚ ਸ਼ਾਇਦ ਇੱਕ ਅੱਧਾ ਕਲਰ ਹੋਰ ਹੋਵੇ। ਹਾਂ, ਇੱਕ ਕਲਰ ਹੋਰ ਹੈ ਇਹਦੇ ਵਿੱਚ, ਬਲੈਕ ਕਲਰ, ਸਾਰਿਆਂ ਨੂੰ ਪਸੰਦ ਆਉਣ ਵਾਲਾ ਬਲੈਕ ਕਲਰ ਆ। ਲਓ।
ਕੱਲਾ ਹੀ ਹੈ।
ਲਓ ਜੀ, ਸਾਰੇ ਹੀ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਲੈ ਲਓ ਤੁਸੀਂ। ਹਰ ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਕਈਆਂ ਕੋਲੇ ਬਲੈਕ ਪਿਆ ਹੁੰਦਾ ਤੇ ਉਹਨਾਂ ਨੇ ਹੋਰ ਲੈਣਾ ਹੁੰਦਾ, ਕਈਆਂ ਕੋਲੇ ਬਲੈਕ ਨਹੀਂ ਹੁੰਦਾ, ਉਹ ਬਲੈਕ ਲੈ ਲੈਂਦੇ ਨੇ। ਠੀਕ ਹੈ ਜੀ। ਲਓ, ਬਹੁਤ ਪਿਆਰੇ ਸੂਟ ਹੈ, 850-800 ਦੇ ਵਿੱਚ ਮਿਲਣ ਵਾਲੇ ਆ। ਸਾਰੇ ਇੱਕ ਇੱਕ ਸੂਟ ਨੇ ਤੇ ਹੋ ਸਕਦਾ ਪੁੱਛ ਲਿਓ ਇੱਕ ਅੱਧਾ, ਭਾਵੇਂ ਤੁਹਾਨੂੰ ਦੋ ਸੂਟ ਮਿਲ ਜਾਣ, ਅਦਰਵਾਈਜ਼ ਇੱਕ ਇੱਕ ਸੂਟ ਹੈ। ਤੇ ਨੈਕਸਟ ਹੈਗਾ ਜੀ, ਆਹ ਸਿੰਗਲ ਸੂਟ ਹੈ। ਲਓ, ਮਹਿੰਦੀ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਬਿਲਕੁਲ ਪਿਓਰ ਕੈਮਰਿਕ ਕਾਟਨ ਹੈ ਜੀ, ਕੋਈ ਲਾਈਨਿੰਗ ਨਹੀਂ ਲਾਉਣੀ, ਕੁਝ ਨਹੀਂ ਕਰਨਾ ਤੁਸੀਂ ਇਹਦੇ ਤੇ। ਲਓ, ਬਿਲਕੁਲ ਪਿਓਰ ਕਾਟਨ।
ਰੰਗ ਵੀ ਸਹੀ ਹੈ।
ਕਲਰ ਬਿਲਕੁਲ ਸਹੀ ਆ ਰਿਹਾ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਠੀਕ ਹੈ। 2.5 ਮੀਟਰ ਦੀ ਸਲਵਾਰ ਔਰ 2.5 ਮੀਟਰ ਦੀ ਸ਼ਰਟ ਮਿਲੂਗੀ। ਪਿਓਰ ਕੈਮਰਿਕ ਕਾਟਨ ਰਾਮਟੈਕਸ ਦੀ, 850 ਦੇ ਵਿੱਚ ਸੂਟ ਮਿਲੂਗਾ। ਨੈਕਸਟ ਹੈ ਜੀ ਇਹਦੇ ਵਿੱਚ ਇੱਕ ਕਲਰ ਆਹ ਵਾਲਾ, ਇਹ ਵੀ ਸਿੰਗਲ ਸੂਟ ਹੈ, ਰਸਟ ਜਿਹਾ ਕਲਰ ਹੈਗਾ। ਲਓ, ਬਿਲਕੁਲ ਪਿਓਰ ਕੈਮਰਿਕ ਕਾਟਨ ਰਸਟ colour ਦੇ ਵਿੱਚ, ਠੀਕ ਹੈ ਜੀ। ਇਹ ਹੈਗੀ ਸਲਵਾਰ ਤੇ ਪ੍ਰਾਈਸ ਹੈਗੀ ਇਹਦੀ 850। ਲਓ ਜੀ, ਨੈਕਸਟ ਦੇਖੋ, ਪੀਚ ਕਲਰ, ਰਾਮਟੈਕਸ ਦੀ ਕਾਟਨ ਤੇ ਨਾਲ ਮਿਲੂਗੀ ਇਹ ਵਾਲੀ ਸਲਵਾਰ। ਪਲੇਨ ਨਹੀਂ ਹੈਗੀ, ਹਲਕਾ ਹਲਕਾ ਵਿੱਚ ਪ੍ਰਿੰਟ ਹੈ, ਪੀਚ ਕਲਰ ਹੈ ਤੇ ਪ੍ਰਾਈਸ ਇਹਦੀ 750 ਹੈ। ਪ੍ਰਾਈਸ ਨੋਟ ਕਰ ਲਿਆ ਕਰੋ, ਵੈਸੇ ਮੈਂ ਸਕਰੀਨ ਤੇ ਲਿਖਦੀ ਰਹਿੰਦੀ ਹੁੰਦੀ ਹਾਂ। 750 ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਊਗਾ। ਰਾਮਟੈਕਸ ਦੀ ਕਾਟਨ ਦਾ ਸੂਟ ਹੈ ਤੇ ਕੋਈ ਸੀ ਥਰੂ ਨਹੀਂ ਹੈਗਾ ਜੀ ਬਿਲਕੁਲ ਵੀ, ਇਦਾਂ ਹੀ ਸਵਾਇਓ ਤੇ ਪਾਇਓ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਇਸ ਤਰ੍ਹਾਂ ਹੀ ਪਾਉਣ ਵਾਲੇ ਸੂਟ ਹੈ ਇਹ ਸਾਰੇ। ਤੇ ਇਹ ਹੈਗਾ ਜੀ ਗਲੇਸ ਕਾਟਨ ਦਾ, ਰਾਮਟੈਕਸ ਦੀ ਗਲੇਸ ਕਾਟਨ। ਲਓ, ਸਕਾਈ ਕਲਰ ਹੈ, ਪਿਆਰਾ ਜਿਹਾ ਪ੍ਰਿੰਟ ਹੈ। ਲਓ, ਹਲਕਾ ਹਲਕਾ ਜਿਹਾ ਪ੍ਰਿੰਟ ਹੈ ਤੇ ਇਹ ਹੈਗੀ ਇਹਦੀ ਸਲਵਾਰ ਤੇ ਸਲਵਾਰ ਦੇ ਵਿੱਚ ਵੀ ਨਿੱਕਾ ਨਿੱਕਾ ਪ੍ਰਿੰਟ ਹੈ। ਸਹੀ ਆ ਰਿਹਾ ਕਲਰ? ਕਲਰ ਸਹੀ ਆ ਰਿਹਾ ਹੋਣਾ, ਕਲਰ ਸੋਹਣਾ ਬਹੁਤ ਹੈ ਤੇ ਸਿੰਗਲ ਸੂਟ ਤੇ ਇਹਦੀ ਪ੍ਰਾਈਸ ਹੈਗੀ ਹੈ 750। ਇਹ ਸੂਟ 750 ਦੇ ਵਿੱਚ ਆਊਗਾ ਜੀ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਇੱਕ ਕਲਰ ਇਹ ਸੀਗਾ, ਆਪਾਂ ਪਹਿਲਾਂ ਦਿਖਾ ਚੁੱਕੇ ਹਾਂ ਇਸ ਪ੍ਰਿੰਟ ਦੇ, ਮਸਟਰਡ ਕਲਰ, ਇੱਕੋ ਹੀ ਸੂਟ। ਲਓ, ਕੈਮਰਿਕ ਕਾਟਨ ਰਾਮਟੈਕਸ ਦੀ 850 ਦਾ ਸੂਟ ਹੈ। ਇਹਦੇ ਨਾਲ ਇਹ ਵਾਲੀ ਸਲਵਾਰ ਹੈ, ਕਲਰ ਬਹੁਤ ਸੋਹਣਾ ਹੈ। ਲਓ ਜੀ, ਅਗਲਾ ਦੇਖੋ, ਸਿੰਗਲ ਸੂਟ। ਥਾਨਾਂ ਦੇ ਥਾਨ ਆਪਾਂ ਕੱਢ ਚੁੱਕੇ ਹਾਂ ਜੀ, ਬਸ ਹੁਣ ਇਹ ਕੱਲੇ ਕੱਲੇ ਸੂਟ ਰਹਿ ਗਏ ਆਪਣੇ ਕੋਲ। ਲਓ, ਬਹੁਤ ਸੋਹਣਾ ਸੂਟ ਹੈ, ਪ੍ਰਿੰਟ ਬਹੁਤ ਅੱਛਾ ਹੈ, ਕੈਮਰਿਕ ਕਾਟਨ ਮਿਲੂਗੀ ਰਾਮਟੈਕਸ ਦੀ, ਬਿਲਕੁਲ ਪਿਓਰ ਕਾਟਨ, ਠੀਕ ਹੈ ਜੀ।
ਲਓ, ਨੈਕਸਟ ਦੇਖੋ। ਲਓ ਜੀ, ਇਸੇ ਵਿੱਚ ਮਹਿੰਦੀ ਕਲਰ, ਪਿਓਰ ਕਾਟਨ ਦੇ ਵਿੱਚ ਸਾਰੇ ਰਾਮਟੈਕਸ ਦੇ ਸੂਟ, ਜਿਹੜਾ ਮਰਜ਼ੀ ਚੱਕ ਲਿਓ ਤੁਸੀਂ, ਠੀਕ ਹੈ ਜੀ। ਮਹਿੰਦੀ ਕਲਰ ਦੇ ਵਿੱਚ ਪਿਓਰ ਕਾਟਨ ਦਾ ਸੂਟ, ਪ੍ਰਾਈਸ 850। ਲਓ ਜੀ, ਇਹਦੇ ਵਿੱਚ ਇੱਕ ਹੋਰ ਕਲਰ।
ਪੀਚ।
ਸੋਹਣਾ ਜਿਹਾ ਕਲਰ ਹੈ ਪੀਚ, ਸੋਹਣਾ ਜਿਹਾ ਪੀਚ ਹੈ, ਰਸਟੀ ਪੀਚ ਜਿਹਾ, ਬਹੁਤ ਸੋਹਣਾ ਜਿਹਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਤੇ ਪ੍ਰਾਈਸ ਹੈਗੀ 850। ਤੇ ਨੈਕਸਟ ਦੇਖੋ ਜੀ, ਇੱਕ ਸੂਟ ਆ ਆਪਣੇ ਕੋਲੇ, 850 ਹੀ ਹੈ। ਲਓ ਜੀ, ਇੱਕ ਸੂਟ ਇਹ ਹੈ ਤੁਹਾਨੂੰ ਮਿਲਣਾ, ਬਹੁਤ ਸੋਹਣਾ ਜਿਹਾ ਕਲਰ ਤੇ ਬੜਾ ਹੀ ਸੋਹਣਾ ਜਿਹਾ ਪ੍ਰਿੰਟ, ਗਰਮੀਆਂ ਦੇ ਅਕੋਰਡਿੰਗਲੀ ਸੂਦਿੰਗ ਜਿਹਾ ਕਲਰ ਹੈਗਾ। ਤੇ ਲਓ ਜੀ, ਆਹ ਵਾਲੀ ਸ਼ਰਟ ਹੈ ਤੇ ਪ੍ਰਾਈਸ ਹੈਗੀ 850। ਲਓ ਜੀ, ਕੱਲ ਆਪਾਂ ਜਿਹੜੇ ਤੁਹਾਨੂੰ ਦਿਖਾਏ ਸੀ ਨਾ, ਉਹਨਾਂ ਦੇ ਵਿੱਚ ਇੱਕ ਮੈਂ ਕਲਰ ਆਹ ਦਿਖਾਉਣਾ ਭੁੱਲ ਗਈ ਸੀ ਤੁਹਾਨੂੰ, ਬੜਾ ਮਿੱਠਾ ਜਿਹਾ ਕਲਰ ਹੈਗਾ, ਯੈਲੋ ਵਾਈਟ ਦਾ ਕੰਟਰਾਸਟ, ਤੁਹਾਨੂੰ ਪਤਾ ਹੈ ਗਰਮੀਆਂ ਦੇ ਵਿੱਚ ਬਹੁਤ ਪਿਆਰਾ ਲੱਗਦਾ ਹੁੰਦਾ। ਆ ਲਓ, ਅੱਖਾਂ ਨੂੰ ਖਾਣ ਵਾਲਾ ਯੈਲੋ ਨਹੀਂ ਹੈਗਾ, ਪਤਾ ਨਹੀਂ ਕੈਮਰਾ ਤੁਹਾਨੂੰ ਕਿਸ ਤਰ੍ਹਾਂ ਦਿਖਾਊਗਾ ਇਹ।
ਨਹੀਂ, ਠੀਕ ਹੋ ਗਿਆ।
ਹਾਂ, ਸਹੀ ਦਿਖਾ ਰਿਹਾ ਲਗਭਗ। ਲਓ ਜੀ, ਯੈਲੋ ਐਂਡ ਵਾਈਟ the contrast ਹੈ, ਨੇੜੇ ਕਰਕੇ ਦਿਖਾ ਦੇ ਪ੍ਰਿੰਟ। ਆਲ ਓਵਰ ਸੂਟ ਮਿਲੂਗਾ, ਬਹੁਤ ਸੋਹਣਾ। ਹਾਂ, ਸਹੀ ਹੈ ਬਿਲਕੁਲ, ਤੇ ਬਹੁਤ ਸੋਹਣਾ ਸੂਟ ਹੈ। ਇਹ ਸੂਟ ਤੁਹਾਨੂੰ ਮਿਲੂਗਾ 650 ਚ। ਸੂਟ ਰਾਮਟੈਕਸ ਦਾ ਹੀ ਹੈ ਜੀ। ਇੱਕ ਇਹਦੇ ਵਿੱਚ ਰੈੱਡ ਕਲਰ, ਇਹ ਤਾਂ ਆਪਣੀ ਕੱਲ ਵਾਲੀ ਵੀਡੀਓ ਚੋਂ ਬਚ ਗਿਆ ਸੀ, ਇੱਕੋ ਹੀ ਸੂਟ ਬਚਿਆ ਸੀਗਾ, ਇਹ ਤੁਹਾਨੂੰ ਦਿਖਾ ਦਿੰਨੀ ਆ ਮੈਂ, ਕਈ ਵਾਰੀ ਭੈਣਾਂ ਲੈ ਲੈਂਦੀਆਂ ਨੇ। ਰੈੱਡ ਆਹ ਹੀ ਰੈੱਡ ਹੈ ਬਸ ਜਿਹੜਾ ਤੁਸੀਂ ਦੇਖ ਰਹੇ ਹੋ, ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈਗਾ। ਤੇ ਇਹ ਵੀ 650 ਚ। ਲਓ ਜੀ, ਆਹ ਕਲਰ ਦੇਖੋ ਤੁਸੀਂ, ਇਹਦੇ ਚ ਆਹ ਵਾਲਾ ਪ੍ਰਿੰਟ ਹੈ, ਜੈਪੁਰੀ ਜਿਹਾ ਪ੍ਰਿੰਟ ਹੈ, ਆਲ ਓਵਰ ਸੂਟ ਹੈ, ਰਾਮਟੈਕਸ ਦਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਸਾਰੇ। ਹਾਂ, ਇਹ ਸਹੀ ਕਲਰ ਆ ਰਿਹਾ ਤੇ ਰਾਮਟੈਕਸ ਦੇ ਵਿੱਚ ਹੀ ਮਿਲੂਗਾ ਇਹ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆ ਉੱਪਰੋਂ ਲਹਿੰਦਾ ਨਹੀਂ ਹੈਗਾ, ਤੁਸੀਂ ਬੇਫਿਕਰ ਹੋ ਕੇ ਲੈ ਲਿਓ। ਪ੍ਰਾਈਸ 650। ਲਓ ਜੀ, ਅਗਲਾ ਕਲਰ ਦੇਖੋ। ਲਓ,
ਰੰਗ ਹੋਰ।
ਇਹਦੇ ਚ ਰੰਗ ਹੋਰ ਆ ਰਿਹਾ, ਵੈਸੇ ਕਲਰ ਬਹੁਤ ਸੋਹਣਾ ਹੈ, ਲਗਭਗ ਨੇੜੇ ਤੇੜੇ ਜਿਹੇ ਸੋਹਣਾ ਹੈ ਜੀ ਕਲਰ ਬਹੁਤ ਜ਼ਿਆਦਾ। ਔਰੇਂਜ ਹੈ, ਪਰ ਔਰੇਂਜ ਬ੍ਰਾਈਟ ਵਾਲਾ ਔਰੇਂਜ ਨਹੀਂ, ਅੱਖਾਂ ਨੂੰ ਚੁਭਣ ਵਾਲਾ ਔਰੇਂਜ ਨਹੀਂ ਹੈ, ਬਹੁਤ ਪਿਆਰਾ ਜਿਹਾ ਮਿੱਠਾ ਜਿਹਾ ਔਰੇਂਜ ਹੈ। ਤੇ ਵਾਈਟ ਕਲਰ ਦਾ ਵਿੱਚ ਜੈਪੁਰੀ ਜਿਹਾ ਪ੍ਰਿੰਟ ਹੈ ਤੇ ਪ੍ਰਾਈਸ ਹੈਗੀ ਇਹਦੀ 650, ਰਾਮਟੈਕਸ ਦੇ ਵਿੱਚ ਹੈ। ਲਓ ਜੀ, ਅਗਲਾ ਕਲਰ ਮੋਬਿਸ਼ ਕਲਰ। ਲਓ, ਬਹੁਤ ਸੋਹਣਾ ਸੂਟ ਮੋਬਿਸ਼ ਕਲਰ ਦੇ ਵਿੱਚ। ਹਾਂ, ਸਹੀ ਕਲਰ ਆ ਰਿਹਾ, ਬਿਲਕੁਲ ਸਹੀ ਕਲਰ ਆ ਰਿਹਾ ਤੇ ਪ੍ਰਾਈਸ ਹੈਗੀ ਹੈ 650। ਲਓ ਜੀ, ਇੱਕ ਕਲਰ ਹੋਰ ਹੈ ਵਾਈਟ ਐਂਡ ਯੈਲੋ। ਲਓ, ਸਹੀ ਆ ਰਿਹਾ? White and yellow.
ਸਹੀ।
ਪ੍ਰਾਈਸ 650। ਹਾਂ, ਸਹੀ ਹੈ ਬਿਲਕੁਲ।
ਸਹੀ।
ਰਾਮਟੈਕਸ ਦੇ ਵਿੱਚ ਹੈ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਸਾਰੇ ਰਾਮਟੈਕਸ ਦੇ ਸੂਟ ਹੈ ਔਰ ਸਾਰੇ ਸਿੰਗਲ ਪੀਸ ਹੈ। ਕੋਈ ਭਾਵੇਂ ਇੱਕ ਅੱਧਾ ਤੁਹਾਨੂੰ ਦੋ ਪੀਸ ਮਿਲ ਜਾਣ, ਅਦਰਵਾਈਜ਼ ਸਾਰੇ ਸਿੰਗਲ ਸਿੰਗਲ ਹੈ। ਤੇ ਪ੍ਰਾਈਸ ਮੈਂ ਤੁਹਾਨੂੰ ਨਾਲ ਨਾਲ ਦੱਸਤੀ ਹੈ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ, ਬੇਫਿਕਰ ਹੋ ਕੇ ਚੱਕ ਸਕਦੇ ਹੋ ਤੁਸੀਂ। ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।